ਇੱਕ ਪਾਸੇ ਵੱਡੇ ਲੀਡਰ ਕਹਿੰਦੇ ਆ ਕਿ ਪਰਦੇਸੀਓ ਤੁਸੀਂ ਵਾਪਸ ਆ ਜਾਓ, ਗੱਲਾਂ ਗੱਲਾਂ ਨਾਲ ਲੈਂਦੇ ਨੇ ਕੀਲ ਦੋਸਤੋ। ਕਹਿੰਦੇ ਸਰੀਰ ਦਾ ਜਿਹੜਾ ਜ਼ਖਮ ਹੁੰਦਾ ਉਹ ਮੱਲਮ ਨਾਲ ਭਰਦਾ, ਪਰ ਦਿਲ ਦਾ ਜ਼ਖਮ ਉਹਨੂੰ ਸ਼ਬਦ ਟਕੋਰ ਕਰਦੇ ਆ ਤੇ ਕਰਦੇ ਨੇ ਹੀਲ ਦੋਸਤੋ। ਪਰ ਵੱਡੇ ਸਵਾਲ ਇਹੀ ਨੇ ਕਿ ਆਪਣੀ ਹੀ ਧਰਤੀ ਤੇ, ਆਪਣੀ ਹੀ ਮਿੱਟੀ ਤੇ, ਆਪਣੇ ਹੀ ਮਿੱਟੀ ਦੇ ਜਾਏ ਮੂਲ ਨਿਵਾਸੀਆਂ ਨੂੰ ਕਿਉਂ ਕੁਝ ਆਪਣੇ ਹੀ ਕਰਦੇ ਨੇ ਜ਼ਲੀਲ ਦੋਸਤੋ, ਆਪਣੇ ਹੀ ਕਿਉਂ ਕਰਦੇ ਨੇ ਜ਼ਲੀਲ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਗੜ੍ਹਸ਼ੰਕਰ ਰੋਡ ਤੇ ਪੁਲ ਦੇ ਹੇਠਾਂ ਖੜੇ ਹਾਂ ਔਰ ਇਸ ਥਾਂ ਤੋਂ ਅਸੀਂ ਘੱਟੋ ਘੱਟ ਨਹੀਂ ਤਾਂ ਪੰਜ ਤੋਂ ਸੱਤ ਵੀਡੀਓ ਕਰ ਚੁੱਕੇ, ਜਿਹਦੇ ਵਿੱਚ ਸਾਡੇ ਵੀਰ ਭੁਪਿੰਦਰ ਹੋਣਾ ਨੇ ਪ੍ਰਸ਼ਾਸਨ ਦਾ ਸਹਿਯੋਗ ਕੀਤਾ। ਕਦੇ ਚੋਰ ਫੜਾਤਾ, ਕਦੇ ਕੋਈ ਕਿਸੇ ਦੀ ਬਾਲੀਆਂ ਖੋਹ ਕੇ ਲੈ ਗਿਆ ਤਾਂ ਬੀਬੀ ਨੂੰ ਸਹਾਰਾ ਦਿੱਤਾ। ਪਰ ਇਸ ਵੀਰ ਦੇ ਨਾਲ ਧੱਕਾ ਹੋਇਆ ਪਿਛਲੇ ਦਿਨੀ, ਧੱਕਾ ਇਸ ਕਦਰ ਤੱਕ ਜਿਹੜਾ ਵੀਡੀਓ ਦੇ ਵਿੱਚ ਘੁੰਮ ਗਿਆ ਪੂਰੇ ਪੰਜਾਬ ਵਿੱਚ ਕਿ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੀ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਵੀਰ ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਹੀ ਇਹ ਸਵਾਲ ਹੈ ਜਿਹੜਾ ਨਵਾਂ ਸ਼ਹਿਰ ਦੀ ਫਿਜ਼ਾ ਵਿੱਚ ਘੁੰਮਦਾ ਪਿਆ। ਨਾਲ ਇੱਕ ਗੱਲ ਵੀ ਜਿਹੜੀ ਸਾਹਮਣੇ ਆਈ ਹੈ ਕਿ ਆਪਣੀ ਹੀ ਮਿੱਟੀ ਤੇ ਆਪਣੇ ਪੰਜਾਬੀ ਜ਼ਲੀਲ ਕਿਉਂ ਹੋ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਇਸੇ ਥਾਂ ਤੇ ਵੀਰ ਭੁਪਿੰਦਰ ਹੋਣੀ ਆਪਣਾ ਕੰਮ ਚਲਾਉਂਦੇ ਆ ਔਰ ਬਿਲਕੁਲ ਸੜਕ ਤੋਂ ਇੱਕ ਸਾਈਡ ਤੇ ਹੋ ਕੇ ਆਪਣਾ ਕੰਮ ਚਲਾਉਂਦੇ ਆ, ਟ੍ਰੈਫਿਕ ਨੂੰ ਵਿਘਨ ਨਹੀਂ ਆਉਣ ਦਿੰਦੇ, ਸਮਾਂ ਕਿ ਆਮ ਲੋਕਾਂ ਦਾ ਸਹਿਯੋਗ ਵੀ ਕਰਦੇ ਆ। ਪੂਰੀ ਘਟਨਾ ਹੋਈ ਕੀ ਹੈ, ਇਹਨਾਂ ਨਾਲ ਕਿਸ ਜਿਹੜਾ ਪੁਲਿਸ ਅਫਸਰ ਹੈ, ਕਿਸ ਨੇ ਇਹਨਾਂ ਨਾਲ, ਇਹਨਾਂ ਦੇ ਫਾਦਰ ਸਾਹਿਬ ਨਾਲ ਜਿਹੜੀ ਬਦਤਮੀਜ਼ੀ ਕੀਤੀ ਹੈ, ਗਲਤ ਬੋਲਿਆ ਔਰ ਇਹਨਾਂ ਦੇ ਮਨ ਨੂੰ ਠੇਸ ਕਿਸ ਗੱਲ ਦੀ ਪਹੁੰਚੀ ਹੈ, ਪੂਰੀ ਜਾਣਕਾਰੀ ਲੈਂਦੇ ਹਾਂ। ਭੁਪਿੰਦਰ ਜੀ, ਹਮਦਰਦੀ ਹੈ, ਮੈਂ ਤੁਹਾਡੀਆਂ ਤਸਵੀਰਾਂ ਵੀ ਦੇਖ ਲਈਆਂ ਜਦੋਂ ਬਹੁਤ ਹੀ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਇੱਥੇ ਪਹੁੰਚੇ, ਤੁਹਾਡੀਆਂ ਅੱਖਾਂ ਵੀ ਨਮ ਹੋ ਗਈਆਂ ਸਨ। ਪਰ ਮੈਂ ਚਾਹੁੰਦਾ ਪਿਛਲੇ ਦਿਨੀ ਜਿਹੜੀ ਘਟਨਾ ਹੋਈ ਪਹਿਲਾਂ ਉਹ ਦੱਸੋ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ।
ਵਾਹਿਗੁਰੂ ਸਾਹਿਬ ਸਾਰਿਆਂ ਨੂੰ, ਮੇਰੇ ਵੀਰ ਜਿੰਨੇ ਵੀ ਚੈਨਲ ਦੇਖ ਰਹੇ pb32 Nawanshahr ਦੇ ਭਾਜੀ ਹੋਣੀ ਹਰ ਵੇਲੇ ਪਹੁੰਚ ਜਾਂਦੇ ਆ ਤੇ ਮੇਰੇ ਦੁੱਖ ਵੰਡਾਇਆ ਜਿਨ੍ਹਾਂ ਨੇ, ਮੈਂ ਤਾਂ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਨਾ ਆ। ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਦੇਖੋ ਜੀ, ਆਪਣਾ ਪੰਜਾਬੀ ਭਰਾ ਸਾਰੇ ਇੱਥੇ ਪੰਜਾਬ 'ਚ ਰਹਿਣਾ ਚਾਹੁੰਦੇ ਆ, ਲੇਕਿਨ ਰਹੇ ਕਿੱਦਾਂ? ਜੇ ਇਹੋ ਜਿਹੇ ਐਸਐਚਓ ਜਾਂ ਇਹੋ ਜਿਹੇ ਏਐਸਆਈ ਆ ਕੇ ਅਫਸਰ ਜਿਹੜੇ ਆ, ਉਹ ਸਾਨੂੰ ਧਮਕੀਆਂ ਦਿੰਦੇ, ਸਿੱਧੀਆਂ ਧਮਕੀਆਂ ਦਿੰਦੇ ਆ। ਇਸ ਘਟਨਾ ਜਿਹੜੀ ਆ ਭਗਵੰਤ ਮਾਨ ਜੀ ਜਿਸ ਦਿਨ ਆਏ ਸੀਗੇ ਉਸ ਦਿਨ ਦੀ ਘਟਨਾ ਹੈ ਇਹ। ਤੇ ਉਸ ਦਿਨ ਅਸੀਂ ਸਵੇਰੇ ਸਾਝਰੇ ਇੱਥੇ ਪਹੁੰਚੇ ਸੀਗੇ। ਜਿਸ ਵੇਲੇ ਅਸੀਂ ਇੱਥੇ ਪਹੁੰਚੇ ਆ, ਮੈਂ ਤੇ ਮੇਰੇ ਡੈਡੀ ਰੋਜ਼ ਹੀ ਮੇਰੇ ਨਾਲ ਇਸੇ ਕਰਕੇ ਆਉਂਦੇ ਆ ਕਿ ਮੈਂ ਕਿਸੇ ਨਾਲ ਲੜਾਈ ਝਗੜਾ ਨਾ ਹੋ ਜਾਵੇ ਜਾਂ ਖਿੱਬਲ ਨਾ ਪਵਾਂ। ਤੇ ਮੇਰੇ ਹਾਂਜੀ, ਬਹੁਤ ਮੇਰੇ ਡੈਡੀ ਬਹੁਤ ਹੀ, ਇਹਨਾਂ ਨੇ ਜ਼ਿੰਦਗੀ ਭਰ ਸੰਘਰਸ਼ ਹੀ ਕੀਤਾ ਹੈ।
ਫਿਕਰਮੰਦ ਆ। ਕਿੰਨੀ ਉਮਰ ਹੈ ਤੁਹਾਡੇ ਪਿਤਾ ਜੀ ਦੀ?
ਡੈਡੀ ਦੀ ਬਾਨਵੇਂ ਸਾਲ ਦੀ ਉਮਰ ਹੈ ਜੀ, ਬਜ਼ੁਰਗ ਬਾਨਵੇਂ ਸਾਲ।
ਬਾਨਵੇਂ ਸਾਲ।
ਤੇ ਰੀੜ੍ਹ ਦੀ ਹੱਡੀ ਬਹੁਤ ਤਗੜੀ ਹੈ ਹਜੇ ਵੀ, ਮਤਲਬ ਤੰਦਰੁਸਤ ਆ ਉਹ। ਉਹ ਚਾਹੁੰਦੇ ਆ ਕਿ ਮੈਂ ਤੰਦਰੁਸਤ ਰਵਾਂ, ਇਸੇ ਕਰਕੇ ਉਹ ਇੱਥੇ ਦੋ ਚਾਰ ਘੰਟੇ ਪੰਜ ਘੰਟੇ ਮੇਰੇ ਨਾਲ ਕੰਮ ਕਰਦੇ ਆ ਕੇ, ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਨੇ ਕੰਮ ਹੀ ਕੀਤਾ ਹੈ।
ਇਹੋ ਜਿਹੇ ਸਿੱਖ ਪਰਿਵਾਰ ਤੋਂ ਮੈਂ ਬਿਲੋਂਗ ਕਰਦਾ। ਮੇਰਾ ਪਿਛੜਾ ਹੈ ਜਿਹੜਾ ਉਹ ਮੇਰਾ ਪਿੰਡ ਪੁੰਨੂ ਮਜਾਰਾ ਆ ਤੇ ਮੈਂ ਧਾਲੀਵਾਲ ਜੱਟਾਂ ਦਾ ਮੁੰਡਾ ਹੋ ਕੇ ਇਹੋ ਜਿਹੇ ਕੰਮ ਕਰਦਾ, ਜਦ ਕਿ ਮੇਰੇ ਰਿਸ਼ਤੇਦਾਰ ਵੀ ਮੇਰਾ ਪਿੱਛਾ ਛੱਡ ਦਿੱਤਾ ਸੀਗਾ, ਕਿਉਂਕਿ ਮੈਂ ਫਰੂਟ ਦੀ ਰੇਹੜੀਆਂ ਲਾਉਂਦਾ ਸੀ ਪਹਿਲਾਂ ਨਹਿਰੂ ਗੇਟ ਦੇ ਵਿੱਚ। ਨਹਿਰੂ ਗੇਟ ਦੀ ਫਰੂਟ ਦੀ ਰੇਹੜੀਆਂ ਲਾਉਂਦੇ ਲਾਉਂਦੇ ਮੈਂ ਇੱਥੇ ਤੱਕ ਪਹੁੰਚਿਆ।
ਸਰਦਾਰ ਜੀ, ਤੁਸੀਂ ਕਿਰਤ ਕਰਦੇ ਹੋ ਔਰ ਕਿਰਤ ਮਾਲਕ ਨੂੰ ਪਸੰਦ ਹੈ।
ਬਿਲਕੁਲ। ਹਾਂਜੀ।
ਤੁਹਾਨੂੰ ਗੱਡੀ ਖੋਲਣ ਕਿਉਂ ਨਹੀਂ ਦਿੱਤੀ, ਕਿਉਂ ਰੋਕਿਆ ਗਿਆ?
ਗੱਡੀ ਗੱਡੀ ਇਸ ਕਰਕੇ ਖੋਲਣ ਨਹੀਂ ਦਿੱਤੀ, ਕਹਿੰਦੇ ਭਗਵੰਤ ਮਾਨ ਜੀ ਆ ਰਹੇ ਜੀ।
ਤੇ ਪੁੱਛਣਾ ਸੀ, ਤੂੰ ਕਹ ਪੇਠਾ ਆ, ਇਹ ਪੇਠਾ ਬੰਬ ਥੋੜੇ ਆ, ਇਹ ਔਲਾ ਔਲਾ ਬੰਬ ਥੋੜੇ ਆ।
ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ, ਜੇ ਭਗਵੰਤ ਮਾਨ ਜੀ ਉੱਥੇ ਆ ਰਹੇ ਆ ਤੇ ਸਾਰਾ ਤਾਂ ਸ਼ਹਿਰ ਖੁੱਲ੍ਹਾ ਆ, ਜੇ ਭਗਵੰਤ ਮਾਨ ਜੀ ਸੀਐਮ ਸਾਹਿਬ ਆ ਤੇ ਉਹਨਾਂ ਦੀ ਕੁਰਸੀ ਹੈ ਜਿਹੜੀ ਉਹ ਪਬਲਿਕ ਆਮ ਆਲ ਪਾਰਟੀ ਹੈ ਤਾਂ ਆਮ ਬੰਦਿਆਂ ਲਈ ਆ, ਇਹ ਉਹਨਾਂ ਨੂੰ ਸੀਐਮ ਵੀ ਬਣਾਇਆ ਆਮ ਜਨਤਾ ਨੇ, ਹੈਨਾ।
ਨਹੀਂ, ਇਹਦੇ ਵਿੱਚ ਤਾਂ ਪੇਠਾ, ਮੈਂ ਉਹੀ ਗੱਲ ਕਰਦਾ, ਪੇਠਾ ਬੰਬ ਥੋੜੇ ਆ।
ਹਾਂਜੀ ਬਿਲਕੁਲ ਬਿਲਕੁਲ ਚੈਕਿੰਗ ਕਰ ਸਕਦੇ ਸੀਗੇ, ਸਾਰੀ ਗੱਡੀ ਕਰ ਸਕਦੇ ਸੀ ਚੈੱਕ ਤੇ, ਲੇਕਿਨ ਉਹਨਾਂ ਨੇ ਕਹਿੰਦੇ ਵੀ ਨਹੀਂ ਜੀ, ਤੁਹਾਡੀ ਗੱਡੀ ਖੋਲ੍ਹਣ ਨਹੀਂ ਦੇਣੀ ਅਸੀਂ ਜਦ ਤੱਕ ਭਗਵੰਤ ਮਾਨ ਜੀ ਇੱਥੇ ਰਹਿਣਾ ਆ, ਆਉਣਾ ਆ ਔਰ ਜਾਣਾ ਉੱਥੇ ਤੱਕ ਇੱਕ ਡੇਢ ਵਜੇ ਤੱਕ ਸਾਡੀ ਗੱਲ ਹੀ ਨਹੀਂ ਖੁੱਲੂਗੀ।
ਹਾਂ, ਚੈੱਕ ਕਰ ਲਓ।
ਮੈਂ ਉਹਨਾਂ ਨੂੰ ਕਿਹਾ ਵੀ ਭਗਵੰਤ ਮਾਨ ਜੀ ਜੇ ਸ਼ਾਮ ਤੱਕ ਨਹੀਂ ਆਊਗੇ, ਅਸੀਂ ਸ਼ਾਮ ਤੱਕ ਦਿਹਾੜੀ ਨਾ ਕਰਾਂਗੇ, ਹੈਨਾ।
ਦੇਖੋ, ਤੁਹਾਡੇ ਵੀ ਅਰਮਾਨ ਆ, ਘਰੋਂ ਆਨੇ ਆ, ਖਰਚਾ ਹੁੰਦਾ, ਤੇਲ ਲੱਗਦਾ, ਫਿਰ ਉਮੀਦ ਹੁੰਦੀ ਸ਼ਾਮ ਨੂੰ ਘਰ ਕੁਛ ਲੈ ਕੇ ਜਾਈਏ, ਬੱਚਿਆਂ ਦੀ ਪੜ੍ਹਾਈ ਲਿਖਾਈ, ਬਜ਼ੁਰਗਾਂ ਦੀ ਦਵਾ ਦਾਰੂ, ਬਹੁਤ ਖਰਚੇ ਆ।
ਬਿਲਕੁਲ। ਮੈਂ ਪੁਲਿਸ ਦੇ ਵਿੱਚ ਇੱਕ ਨਿਕੰਮਾ ਬੰਦਾ ਹੁੰਦਾ ਹੈ ਨਾ, ਉਹ ਨਿਕੰਮਾ ਬੰਦਾ ਸਾਰੀ ਪੁਲਿਸ ਨੂੰ ਦਾਗ ਲਾ ਦਿੰਦਾ ਹੈ। ਮੇਰੇ ਕੋਲ ਤਾਂ ਐਸਐਸਪੀ ਡੀਐਸਪੀ ਸਾਰੇ ਆਉਂਦੇ।
ਨਹੀਂ ਨਹੀਂ, ਦੇਖੋ ਦੇਖੋ ਇੱਕ ਇੱਕ ਵੱਡੀ ਗੱਲ ਹੈ, ਏਐਸਆਈ ਸਾਹਿਬ ਨੇ ਵੀ ਚਲੋ ਸਤਿਕਾਰਯੋਗ ਨੇ। ਦੇਖੋ ਜੀ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਮਾੜਾ ਬੰਦਾ ਕੌਣ ਆ, ਕਿਰਤੀ ਕੌਣ ਆ, ਫਿਰ ਉਹਨਾਂ ਦੀ ਪਾਰਖੂ ਨਿਗਾਹ ਕਾਹਦੀ ਹੋਈ?
ਬਿਲਕੁਲ।
ਇਹ ਤਾਂ ਉਹਨਾਂ ਨੂੰ ਜੱਜਮੈਂਟ ਹੋਣੀ ਚਾਹੀਦੀ ਨਾ ਕਿ ਹਾਂ ਇਹ ਬੰਦਾ ਕਿਰਤੀ ਆ, ਇਹ ਮਿਹਨਤੀ ਕੰਮ ਕਰ ਲਵੇ। ਜੇ ਸ਼ਾਤਰ ਬੰਦਾ ਉਹਨਾਂ ਦੇ ਅੱਖਾਂ ਤੋਂ ਥੱਲੇ ਨਿਕਲ ਜਾਂਦਾ ਔਰ ਕਿਰਤੀ ਬੰਦੇ ਨੂੰ ਦਬੋਚਿਆ ਜਾ ਰਿਹਾ, ਤਾਂ ਫਿਰ ਇਹ ਇਨਸਾਫ ਨਹੀਂ ਨਾ ਹੋਇਆ। ਫਿਰ ਉਦੋਂ ਹੋਇਆ ਕਿ ਜੇ ਤੁਹਾਨੂੰ ਗੱਡੀ ਨਹੀਂ ਖੋਲਣ ਦਿੱਤੀ?
ਉਸ ਦਿਨ ਉਸ ਦਿਨ ਇਹੀ ਹੋਇਆ ਕਿ ਮੈਂ ਜਦ ਉਹ ਐਸਆਈ ਨੇ ਮੈਨੂੰ ਕੀਤਾ, ਮੈਂ ਪਿੱਛੇ ਕਰ ਲਈ ਗੱਡੀ। ਪਿੱਛੇ ਕਰਨ ਤੋਂ ਬਾਅਦ ਅਸੀਂ ਮਾ ਸਮਾਨ ਆਪਣਾ ਲਾਣ ਲੱਗ ਪਏ ਹੌਲੀ ਹੌਲੀ, ਤੇ ਬਾਬਾ ਜੀ ਹਜੇ ਆਏ ਨਹੀਂ ਸੀ, ਸਰਦਾਈ ਲਾਉਂਦੇ ਇੱਥੇ ਮੇਰੇ ਨਾਲ ਨਿਹੰਗ ਸਿੰਘ ਜੀ ਪਰਲੇ ਪਾਸੇ ਸਰਦਾਈ ਲਾਉਂਦੇ, ਉਹ ਹਜੇ ਪਹੁੰਚੇ ਨਹੀਂ ਸੀਗੇ। ਉਹਨਾਂ ਦੀ ਗੱਡੀ ਖੜੀ ਆ, ਉਹ ਦੇਖੋ ਉਹ ਚੱਲੇ ਸੀਗੇ, ਹੁਣ ਸ਼ਾਮ ਨੂੰ ਛੇ ਵਜੇ ਤੱਕ ਇੱਥੇ ਹੁੰਦੇ ਆ, ਉਹ ਇੱਥੇ ਪਹੁੰਚੇ ਨਹੀਂ।
ਠੀਕ ਹੈ ਜੀ,
ਤੇ ਉਹ ਸਵੇਰੇ ਸਾਢੇ ਨੌ ਦਸ ਵਜੇ ਦੀ ਘਟਨਾ ਇਹ, ਦਸ ਸਾਢੇ ਦਸ ਵਜੇ ਦੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਏਐਸਆਈ ਨੇ ਇੱਧਰੋਂ ਘੁੰਮ ਕੇ ਪਤਾ ਨਹੀਂ ਕਿਹੜੀ ਗੱਡੀ ਆਈ ਜਿਹਦੇ ਚਿੱਟੀਆਂ ਨੀਲੀਆਂ ਪੱਟੀਆਂ ਹੁੰਦੀਆਂ, ਹਾਈਵੇ ਦੇ ਉੱਪਰ ਖੜੀ ਹੁੰਦੀ ਆ।
ਟ੍ਰੈਫਿਕ ਵਾਲੀ, ਟ੍ਰੈਫਿਕ ਵਾਲੀ
ਤੇ ਮੈਨੂੰ ਉਹ ਬਾਬਾ ਜੀ ਨੇ ਦੱਸਿਆ ਕਿ ਇਹ ਬਹਿਰਾਮ ਦੇ ਦੂਣੀ ਚੰਦ ਇਹਨਾਂ ਦਾ ਨਾਂ ਆ। ਦੂਣੀ ਚੰਦ ਜੀ ਆ ਕੇ ਇੱਥੇ ਗੱਡੀ ਮੇਰੇ ਮੋਹਰੇ ਫਸਾਤੀ ਇੱਥੇ, ਕਹਿੰਦਾ ਮੈਂ ਦੇਖਦਾ ਤੂੰ ਗੱਡੀ ਕਿੱਦਾਂ ਖੋਲਦਾ ਆ, ਗੱਡੀ ਚੱਕ ਕੇ ਪਿੱਛੇ ਕਰ ਲਾ ਫਲਾਨਾ। ਬਾਕੀ ਵੀਡੀਓ ਵਾਇਰਲ ਹੋਈ ਹੈ, ਤੁਸੀਂ ਉਹਦੇ 'ਚ ਦੇਖ ਸਕਦੇ ਆ।
ਉਹ ਵੀਡੀਓ ਆਪਾਂ ਦੇਖ ਲੈਂਦੇ ਹਾਂ। ਠੀਕ ਹੈ, ਤੁਹਾਡੇ ਪਿਤਾ ਜੀ ਨੂੰ ਕੀ ਕਿਹਾ?
ਤੇ ਉਸ ਤੋਂ ਬਾਅਦ ਉਹ ਮੈਂ ਤੁਹਾਨੂੰ ਦੱਸਦਾ ਵੀ ਉਹ ਇੱਥੇ ਆ ਕੇ ਮੇਰੀ ਰੇਹੜੀ ਮੂਹਰੇ ਗੱਡੀ ਲਾਤੀ, ਕਹਿੰਦਾ ਮੈਂ ਦੇਖਦਾ ਤੇਰੇ ਕੋਲ ਕਿਹੜਾ ਸਮਾਨ ਖਰੀਦਦਾ ਆ ਕੇ, ਇੰਨਾ ਧੱਕਾ ਕੀਤਾ ਮੇਰੇ ਨਾਲ। ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਜੀ ਮੈਂ ਕਿਹੜਾ ਚਿੱਟਾ ਵੇਚਦਾ ਇੱਥੇ? ਤੇ ਉਹ ਕਹਿੰਦੇ ਵੀ ਤੁਸੀਂ ਚਿੱਟਾ ਗੱਡੀ ਸਮਾਨ ਨਾ ਬੰਦ ਕਰਕੇ ਚਿੱਟਾ ਹੀ ਵੇਚ ਲਓ। ਇਹ ਗੱਲ ਹੋਈ ਆ ਔਰ ਵੀਡੀਓ ਵਾਇਰਲ ਉਹਦੇ ਵਿੱਚ ਆਇਆ ਹੋਇਆ ਸਭ।
ਪਿਤਾ ਜੀ ਨਾਲ ਉਹਨਾਂ ਨੇ ਇਹੀ ਧੱਕਾ ਕੀਤਾ ਕਿ ਮਤਲਬ ਉਹਨਾਂ ਨੂੰ ਬਾਰ-ਬਾਰ ਬਹਿਸਦੇ ਰਹੇ, ਵੀਡੀਓ ਦੇ ਵਿੱਚ ਦਿਖਾਇਆ, ਤੁਸੀਂ ਦੇਖਿਆ ਵੀ ਹੈ।
ਬੋਲੋ, ਬਾਨਵੇਂ ਬਾਨਵੇਂ ਸਾਲ ਦੇ ਬਜ਼ੁਰਗ ਆ, ਕੋਈ ਇੱਜ਼ਤ ਨਾਲ ਗੱਲ ਨਹੀਂ ਕੀਤੀ।
ਹਾਂਜੀ, ਉਹਨਾਂ ਨਾਲ ਬਹਿਸਦੇ ਰਹੇ। ਨਾ ਨਾ ਨਾ, ਉਹਨਾਂ ਨੇ ਤਾਂ ਬਹੁਤ ਬਦਤਮੀਜ਼ੀ ਕੀਤੀ ਜੀ। ਜਦ ਉਹਨਾਂ ਦੀ ਬਦਤਮੀਜ਼ੀ ਮੈਂ ਸਹਿਣ ਨਹੀਂ ਕਰ ਸਕਿਆ ਤਾਂ ਮੇਰੇ ਅੰਦਰ ਦਾ ਉਬਾਲ ਬਾਹਰ ਆ ਗਿਆ, ਜਿਹੜਾ ਕਿ ਮੈਂ ਪੰਜ ਛੇ ਸਾਲ ਤੋਂ ਸਹਿਣ ਕਰ ਰਿਹਾ, ਜਦ ਕਿ ਉੱਥੋਂ ਲੈ ਕੇ ਨਹਿਰੂ ਗੇਟ ਤੋਂ ਲੈ ਕੇ ਇੱਥੇ ਤੱਕ ਮੈਂ ਕਿਸੇ ਦੀ ਵਰਦੀ ਨੂੰ ਦਾਗ ਨਹੀਂ ਲਾਇਆ।
ਨਹੀਂ, ਉਹਨਾਂ ਨੂੰ ਪੁੱਛਣਾ ਸੀਗਾ ਵੀ ਤੁਸੀਂ ਇਕੱਲਾ ਸੀਐਮ ਸਾਹਿਬ ਦੀ ਰਾਖੀ ਨਹੀਂ ਕਰਨੀ, ਸਾਡੀ ਰਾਖੀ ਵੀ ਤੁਸੀਂ ਕਰਨੀ ਆ।
ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ ਬਾਰ-ਬਾਰ ਵੀ ਕਿਹੜੇ ਅਫਸਰ ਨੇ ਤੁਹਾਨੂੰ ਕਿਹਾ ਹੈ ਕਿ ਦੁਕਾਨ ਨਹੀਂ ਖੋਲਣੀ ਅੱਜ, ਕਿਹੜੇ ਅਫਸਰ ਦਾ ਨਾਂ ਦੱਸੋ ਵੀ ਕਿਹੜੇ ਅਫਸਰ ਨੇ ਕਿਹਾ ਤੁਹਾਨੂੰ। ਉਹ ਨਾਂ ਕਿਸੇ ਦਾ ਨਹੀਂ ਦੱਸਿਆ, ਚੌੜੇ ਹੋ ਕੇ ਖੜਿਆ ਰਿਹਾ ਖੜਾ ਰਿਹਾ। ਤੁਸੀਂ ਦੇਖਿਆ ਲਾਈਵ, ਉਹਨਾਂ ਦੇ ਨਾ ਸਿਰ ਤੇ ਟੋਪੀ ਸੀਗੀ, ਨਾ ਉਹਨਾਂ ਦੇ ਪੂਰੀ ਵਰਦੀ ਸੀਗੀ। ਉਹ ਪੂਰੀ ਵਰਦੀ 'ਚ ਵੀ ਨਹੀਂ ਸੀਗੇ, ਕੱਲੀ ਵਰਦੀ ਪਾਈ ਹੋਈ ਸੀ, ਸਿਰਫ ਟੋਪੀ, ਨਾ ਦਸਤਾਰ, ਕੁਛ ਨਹੀਂ। ਸਾਲ ਤੱਕ ਦੇ ਜਥੇਦਾਰ ਜਦ ਆਏ ਇੱਥੇ, ਉਹਨਾਂ ਨੇ ਸਾਨੂੰ ਆਂਦੇ ਹੀ ਮੈਨੂੰ ਗਲ ਨਾਲ ਲਾਇਆ ਤੇ ਮੇਰੇ ਅੱਖਾਂ 'ਚੋਂ ਹੰਝੂ ਨਿਕਲ ਆਏ ਤੇ ਉਹਨਾਂ ਨੇ ਇਹੀ ਦੱਸਿਆ ਕਿ ਆਪਣੇ ਪੰਜਾਬੀਆਂ ਨੂੰ ਕਿਉਂ ਨਹੀਂ ਕਿਰਤ ਕਰਨ ਦਿੰਦੇ ਆ ਤੁਸੀਂ ਇੱਥੇ।
ਹਾਂ,
ਸਭ ਤੋਂ ਬੜਾ ਸਵਾਲ ਇਹ ਹੈ ਕਿ ਤੁਸੀਂ ਪ੍ਰਵਾਸੀ ਇੰਨੇ ਆ ਕੇ ਇੱਥੇ ਵਸ ਗਏ ਆ, ਇੱਥੇ ਸਭ ਕੁਝ ਕਰਦੇ ਆ, ਤੇ ਜਿਹੜਾ ਆਪਣਾ ਧਰਤੀ 'ਤੇ ਇੱਥੇ ਨਵੇਂ ਸ਼ਹਿਰ ਦਾ, ਮੈਂ ਪੁੰਨੂ ਮਜਾਰ ਦਾ ਰਹਿਣ ਵਾਲਾ, ਇਸ ਬੰਦੇ ਨੂੰ ਇੱਥੇ ਕਿਉਂ ਨਹੀਂ ਕਿਰਤ ਕਰਨ ਦਿੰਦੇ, ਕਿਉਂ ਤੰਗ ਪਰੇਸ਼ਾਨ ਕਰਦੇ ਆ? ਇਹੋ ਜਿਹਾ ਹਾਂਜੀ ਬਿਲਕੁਲ ਹੱਕਾਂ ਦੀ ਗੱਲਾਂ ਕੀਤੀਆਂ ਜੀ।
ਜੋ ਜਥੇਦਾਰ ਸਾਹਿਬ ਨੇ ਗੱਲਾਂ ਕਹੀਆਂ ਉਹ ਦਿਲ ਨੂੰ ਟੁੰਬੀਆਂ ਨੇ, ਉਹ ਸਾਡੇ ਹੱਕਾਂ ਦੀਆਂ ਗੱਲਾਂ ਕੀਤੀਆਂ ਉਹਨਾਂ,
ਜੇ ਔਰ ਇੰਨੇ ਬੜੇ ਜਥੇਦਾਰ ਦੇਖੋ, ਇੱਕ ਰੇੜੀ ਤੇ ਮੇਰੇ ਵਰਗੇ ਗਰੀਬ ਮਾਤੜ ਬੰਦੇ ਕੋ, ਮੈਨੂੰ ਤਾਂ ਸਭ ਤੋਂ ਬੜੀ ਖੁਸ਼ੀ ਇਹ ਹੋਈ ਕਿ ਮੇਰੇ ਨਾਲ ਨਿਹੰਗ ਸਿੰਘ ਜਥੇਦਾਰ ਸਾਰੇ ਤੇ ਬੁੱਢਾ ਦਲ ਦੇ ਛਾਉਣੀ ਗੜ੍ਹਸ਼ੰਕਰ ਤੋਂ ਦੇ ਬਾਬਾ ਜਿਹੜੇ ਇੱਥੇ ਆ ਗਏ, ਸਾਰੇ ਮੇਰੇ ਨਾਲ ਇਕੱਠੇ ਹੋ ਗਏ ਸਾਰੇ।
ਉਹ ਸਾਡੇ ਹੱਕਾਂ ਦੀ ਰਾਖੀ ਲਈ ਉਹ ਆਏ ਆ। ਹਾਂ,
ਔਰ ਉਹ
ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਸਨਮਾਨ ਹੀ, ਸਾਰਿਆਂ ਨੂੰ ਬਰਾਬਰ ਦੇ ਵਸੀਲੇ ਦਿੱਤੇ ਜਾਂਦੇ। ਤੇ ਦੂਜੇ ਬੰਨੇ ਜਦੋਂ ਆਪਾਂ ਅੱਜ ਗੱਲ ਕਰਦੇ ਹਾਂ, ਦੇਖੋ ਇਹ ਜਿਹੜੇ ਸਾਡੇ ਲੋਕ ਇੱਥੇ ਆਪਣੀ ਕੋਈ ਧਰਮ ਦੀ ਸੱਚੀ ਸੁੱਚੀ ਕਿਰਤ ਕਰਦੇ ਆ, ਔਰ ਇਕੱਲਾ ਇੱਥੇ ਨਹੀਂ ਆ, ਇਹ ਨਵਾਂ ਸ਼ਹਿਰ ਹੋ ਜੇ ਜਾਂ ਖਰੜ ਜਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਾਂ ਲੁਧਿਆਣਾ ਜਾਂ ਕਿਤੇ ਵੀ, ਤਾਂ ਜਿਹੜਾ ਇੱਥੋਂ ਦੇ ਮੂਲ ਲੋਕ ਆ ਉਹਨਾਂ ਦਾ ਧਰਮ ਭਾਵੇਂ ਕੋਈ ਵੀ ਹੋਵੇ, ਉਹ ਸਿੱਖ ਹੋਵੇ, ਹਿੰਦੂ ਹੋਵੇ, ਕੋਈ ਵੀ ਹੋਵੇ, ਉਹਨਾਂ ਨੇ ਵੀ ਆਪਣੇ ਰੁਜ਼ਗਾਰ ਦੇ ਜਿਹੜੇ ਵਸੀਲੇ ਆ ਉਹ ਤੇ ਇੱਥੋਂ ਹੀ ਪੈਦਾ ਕਰਨੇ। ਜਦੋਂ ਬਾਕੀ ਥਾਵਾਂ ਦੇ ਉੱਤੇ ਇਹ ਸਾਰੇ ਕੁਛ ਲੱਗ ਰਿਹਾ ਵਾ, ਤਾਂ ਫਿਰ ਇਵੇਂ ਕਿਸੇ ਨੂੰ ਤੰਗ ਕਰਨਾ ਮੇਰੇ ਹਿਸਾਬ ਦੇ ਨਾਲ ਇਹ ਠੀਕ ਨਹੀਂ ਆ, ਕਿਉਂਕਿ ਇਹ ਲੋਕ ਇੱਕ ਬੰਨੇ ਤਾਂ ਆਪਾਂ ਕਹਿ ਰਹੇ ਹਾਂ ਵੀ ਇੱਥੇ ਰੁਜ਼ਗਾਰ ਕਰਨ ਆਣ ਕੇ, ਇੱਥੇ ਆਣ ਕੇ ਕੰਮ ਕਰਨ, ਕੋਈ ਕੰਮ ਮਾੜਾ ਨਹੀਂ ਆ। ਸਰਕਾਰ ਰੁਜ਼ਗਾਰ ਤੇ ਇਹਨਾਂ ਨੂੰ ਦੇ ਨਹੀਂ ਸਕੀ, ਇਹਨਾਂ ਦੇ ਹੋਰ ਵਸੀਲੇ ਆਪ ਤੇ ਪੈਦਾ ਨਹੀਂ ਕਰ ਸਕੀ, ਪਰ ਜੇ ਇਹਨਾਂ ਕਿਰਤੀ ਲੋਕਾਂ ਨੇ ਆਪਣੇ ਵਸੀਲੇ ਆਪ ਪੈਦਾ ਕਰਕੇ ਆਪਣੀ ਇਹ ਸੱਚੀ ਸੁੱਚੀ ਕਿਰਤ ਆ ਇਹ ਕਰਦੇ ਰਹੇ ਕਰ ਰਹੇ ਆ, ਤੇ ਸਰਕਾਰ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਨਗਰ ਕੌਂਸਲਾਂ ਨੂੰ, ਨਗਰ ਨਿਗਮਾਂ ਨੂੰ ਜਾਂ ਤੇ ਉਹ ਕੋਈ ਥਾਂ ਤੈਅ ਕਰ ਦੇਣ ਵੀ ਇੱਥੇ ਇਹਨਾਂ ਦਾ ਸਾਰਾ ਜਿਹੜਾ ਸਿਸਟਮ ਆ ਚੱਲੂਗਾ, ਸਾਰਿਆਂ ਦਾ ਹੀ ਫਿਰ ਉੱਥੇ ਚੱਲੇ। ਪਰ ਜਿਵੇਂ ਸਰਦਾਰ ਜੀ ਨੇ ਆਖਿਆ ਵੀ ਪੱਗ ਵੇਖ ਕੇ ਟਾਰਗੇਟ ਕਰਦੇ ਆ, ਇਹ ਤੇ ਫਿਰ ਪੰਜਾਬ ਦੇ ਵਿੱਚ ਚੰਗੀ ਗੱਲ ਥੋੜ੍ਹਾ ਹੈਗੀ। ਤੇ ਇੱਥੇ ਹੀ ਇੱਥੋਂ ਦੇ ਰਹਿਣ ਵਾਲਿਆਂ ਨੂੰ ਰੁਜ਼ਗਾਰ ਨਹੀਂ ਆਪਾਂ ਕਰਨ ਦੇਣਾ, ਉਹਨਾਂ ਨੂੰ ਕਿਰਤ ਨਹੀਂ ਕਰਨ ਦੇਣੀ, ਇਹ ਲੋਕ ਫਿਰ ਕਿੱਥੇ ਜਾਣਗੇ? ਸਰਕਾਰ ਇੱਦਾਂ ਨਾ ਕਰੇ, ਨਗਰ ਨਿਗਮ, ਨਗਰ ਕੌਂਸਲ, ਪ੍ਰਸ਼ਾਸਨ ਇਵੇਂ ਨਾ ਕਰੇ ਇਹਨਾਂ ਨੂੰ। ਹਾਂ ਠੀਕ ਹੈ, ਜੇ ਕੋਈ ਸੜਕ ਰੁਕਦੀ ਆ, ਪ੍ਰਸ਼ਾਸਨ ਦਾ ਹੱਕ ਆ ਵੀ ਉਹ ਸਾਈਡ ਤੇ ਕਰਾ ਦੇ। ਕੋਈ ਟ੍ਰੈਫਿਕ ਜਾਮ ਨਹੀਂ ਹੋਣੀ ਚਾਹੀਦੀ, ਲੋਕਾਂ ਨੂੰ ਤੰਗੀ ਨਹੀਂ ਹੋਣੀ ਚਾਹੀਦੀ, ਆਵਾਜਾਈ ਸੁਚਾਰੂ ਚੱਲਣੀ ਚਾਹੀਦੀ ਆ। ਪਰ ਜੇ ਕੋਈ ਸਾਈਡ ਦੇ ਉੱਤੇ ਖੜਾ ਮੂਲ ਵਾਸੀ ਇੱਥੋਂ ਦਾ ਪੰਜਾਬੀ ਜੇ ਕੋਈ ਆਪਣਾ ਰੁਜ਼ਗਾਰ ਕਰ ਰਿਹਾ ਵਾ ਤੇ ਇਹਨਾਂ ਨੂੰ ਰੋਕਣਾ ਨਹੀਂ ਚਾਹੀਦਾ। ਇਹ ਕਿੱਥੇ ਜਾਣ ਫਿਰ, ਦੱਸੋ ਨਾ ਕਿੱਥੇ ਜਾਣ? ਇਹ ਆਪਣੇ ਆਲੇ ਦੁਆਲੇ ਹੀ ਕੰਮ ਕਰਨਗੇ। ਦੂਜਾ, ਸ਼ਹਿਰ ਦੇ ਵਿੱਚ ਜਿਹੜੀਆਂ ਭੀੜ ਭਾੜ ਵਾਲੀਆਂ ਸਗੋਂ ਥਾਵਾਂ ਵਾ, ਮੈਂ ਵੀ ਇਹਨਾਂ ਸ਼ਹਿਰਾਂ ਦੇ ਵਿੱਚੋਂ ਤੇ ਲੰਘਦਾ ਹੀ ਆ ਤੇ ਮੈਂ ਦੇਖਦਾ ਉੱਥੇ ਕੀ ਬਣਿਆ, ਉੱਥੇ ਆਪਾਂ ਛੋਟ ਦੇ ਦਿੰਦੇ ਆ। ਇਸ ਕਰਕੇ ਬਰਾਬਰ ਰੱਖੋ। ਹਰ ਸਟੇਟ ਦੇ ਵਿੱਚ ਜਿਹੜੇ ਉੱਥੋਂ ਦੇ ਮੂਲ ਵਾਸੀ ਹੁੰਦੇ ਆ, ਉਹਨਾਂ ਨੂੰ ਤੇ ਸਗੋਂ ਪਹਿਲ ਹੁੰਦੀ ਆ। ਭਾਵੇਂ ਕਿ ਮੈਂ ਨਹੀਂ ਕਹਿੰਦਾ ਵੀ ਪੰਜਾਬ ਕਿਸੇ ਨੂੰ ਧੱਕੇ ਮਾਰਦਾ, ਨਾ ਮਾਰੂਗਾ। ਜੇ ਕੋਈ ਇੱਥੇ ਕਿਰਤ ਕਰਨ ਆਇਆ ਭਾਵੇਂ ਕਰੀ ਜਾਵੇ, ਪਰ ਉਹਦਾ ਇਹ ਨਹੀਂ ਆ ਵੀ ਇੱਥੋਂ ਦੇ ਲੋਕਾਂ ਨੂੰ ਆਪਾਂ ਦਬਾ ਦਈਏ, ਮੂਲ ਵਾਸੀਆਂ ਨੂੰ, ਪੰਜਾਬੀਆਂ ਨੂੰ, ਉਹਨਾਂ ਨੂੰ ਆਪਾਂ ਦਬਾ ਦਈਏ ਤੇ ਦੂਜਿਆਂ ਦਾ ਆਪਾਂ ਕੰਮ ਕਹੀਏ ਵੀ ਉਹ ਕਰੀ ਜਾਣ। ਇਹ ਗੱਲਾਂ ਪੰਜਾਬ ਦੇ ਵਿੱਚ ਨਹੀਂ ਚੱਲਣੀਆਂ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਪ੍ਰਸ਼ਾਸਨ ਐਵੇਂ ਨਾ ਇੱਦਾਂ ਦੇ ਕੰਮ ਕਰੇ। ਵੇਖੋ, ਇਹ ਕਿਰਤੀ ਲੋਕ ਆ, ਲੋੜਵੰਦ ਲੋਕ ਆ, ਜਾਂ ਤੇ ਇਹਨਾਂ ਦੇ ਰੁਜ਼ਗਾਰ ਦੇ ਵਸੀਲੇ ਪੈਦਾ ਕਰਦੇ, ਸਰਕਾਰ ਨੇ ਕਈ ਕੁਛ ਕਿਹਾ ਸੀ, ਤੇ ਜਾਂ ਇਹਨਾਂ ਨੂੰ ਕੰਮ ਕਰਨ ਦੇਵੇ, ਇਹਨਾਂ ਨੂੰ ਕੰਮ ਤੋਂ ਨਹੀਂ ਰੋਕਣਾ ਚਾਹੀਦਾ। ਆਪਾਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਜਿੱਥੇ ਵੀ ਸਾਡਾ, ਮੈਂ ਕਹਿੰਦਾ ਭਾਵੇਂ ਉਹ ਸਿੱਖ ਵਾ, ਭਾਵੇਂ ਉਹ ਹਿੰਦੂ ਆ, ਭਾਵੇਂ ਇੱਥੋਂ ਦਾ ਮੂਲ ਮੁਸਲਮਾਨ ਆ, ਭਾਵੇਂ ਈਸਾਈ ਵੀ ਹੈਗਾ ਇੱਥੋਂ ਦਾ, ਜੇ ਉਹ ਆਪਣੀ ਕੋਈ ਕਿਰਤ ਕਰ ਰਿਹਾ ਸੱਚੀ ਸੁੱਚੀ, ਅਸੀਂ ਤੇ ਉਹਨਾਂ ਨੂੰ ਥਾਪੜਾ ਦੇਣ ਜਾਵਾਂਗੇ। ਇਹ ਸੱਚੇ ਪਾਤਸ਼ਾਹ ਦਾ ਥਾਪੜਾ ਵਾ ਕਿ ਧਰਮ ਦੀ ਕਿਰਤ ਕਰੋ। ਸਾਡੇ ਗੁਰੂ ਨੇ ਕਿਹਾ, ਉਦਮ ਕਰਿੰਦਿਆ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹਨਾਂ ਅੱਖਾਂ ਦੇ ਵਿੱਚ ਹੰਝੂ ਨਹੀਂ ਚਾਹੀਦੇ, ਇਹਨਾਂ ਅੱਖਾਂ ਦੇ ਵਿੱਚ ਖੁਸ਼ੀ ਚਾਹੀਦੀ ਆ। ਇਹ ਇੱਥੋਂ ਦੇ ਮੂਲ ਵਾਸੀ ਆ। ਅਸੀਂ ਆਪਣੇ ਸਰਦਾਰਾਂ ਨੂੰ, ਪੰਜਾਬੀਆਂ ਨੂੰ ਇੱਥੇ ਪੰਜਾਬ ਦੇ ਵਿੱਚ ਜਲੀਲ ਨਹੀਂ ਹੋਣ ਦੇਵਾਂਗੇ। ਅਸੀਂ ਇੱਥੋਂ ਦੇ ਹੀ ਹਾਂ। ਹਾਂ, ਜੇ ਕੋਈ ਕਾਨੂੰਨੀ ਨੁਕਤਾ ਨਿਗਾਹ ਤੋਂ ਗੱਲ ਆ ਤੇ ਫਿਰ ਸਾਰੇ ਸ਼ਹਿਰਾਂ ਚੋਂ ਸਾਰਿਆਂ ਦੀਆਂ ਰੇਹੜੀਆਂ ਚੁੱਕ ਦੋ, ਪਰ ਇੱਥੋਂ ਦੇ ਮੂਲ ਵਾਸੀਆਂ ਦੇ ਨਾਲ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਨਹੀਂ ਕੀਤੀ ਜਾਊਗੀ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਆ ਬਈ ਇਹਨਾਂ ਕਿਰਤੀਆਂ ਦਾ ਸਾਥ ਦਿਓ। ਇਹਨਾਂ ਕਿਰਤੀਆਂ ਕਰਕੇ ਸਾਰਾ ਸਿਸਟਮ ਚੱਲਦਾ। ਇਹਨਾਂ ਅੱਖਾਂ ਦੇ ਵਿੱਚ ਹੰਝੂ ਨਹੀਂ, ਇਹਨਾਂ ਅੱਖਾਂ 'ਚ ਖੁਸ਼ੀ ਚਾਹੀਦੀ ਆ। ਇਹਨਾਂ ਨੇ ਵਿਚਾਰਿਆਂ ਨੇ ਕਿਹੜੀਆਂ ਫੈਕਟਰੀਆਂ ਲਾ ਲਈਆਂ ਵਾ, ਕਿਰਤ ਕਰ ਰਹੇ ਆ, ਸੱਚੀ ਸੁੱਚੀ ਕਿਰਤ ਵਾ, ਇਹਨਾਂ ਦਾ ਸਾਥ ਦੇਵੇ ਸਰਕਾਰ, ਧੱਕੇਸ਼ਾਹੀ ਨਾ ਕਰੇ ਤੇ ਇਥੋਂ ਦੇ ਮੂਲ ਵਾਸੀਆਂ ਨੂੰ ਕੰਮ ਕਰਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।